ਲੋਕ ਸਭਾ ਚੋਣਾਂ 2024 ਦੀ ਵੱਡੀ ਅਪਡੇਟ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਹੈ ਉਹ ਕੇਂਦਰੀ ਚੋਣ ਕਮੇਟੀ ਨੇ ਨਾਮਾਂ ਦਾ ਜ਼ਿਕਰ ਜਿਹੜਾ ਹੈ, ਨਾਮਾਂ ਦੀ ਲਿਸਟ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਹੈ ਤੇ ਜਿਨ੍ਹਾਂ ਵਿੱਚੋਂ ਗੁਰਦਾਸਪੁਰ ਜ਼ਿਲ੍ਹੇ ਤੋਂ ਜਿਹੜਾ ਹੈ ਉਹ ਨਾਮ ਨਿਕਲ ਕੇ ਸਾਹਮਣੇ ਆਇਆ ਹੈ 'ਦਿਨੇਸ਼ ਸਿੰਘ ਬੱਬੂ' ਦਾ, ਜੋ ਕਿ ਪਹਿਲਾਂ ਵੀ ਤਿੰਨ ਵਾਰੀ ਜਿਹੜੇ ਨੇ ਐਮਐਲਏ ਰਹਿ ਚੁੱਕੇ ਨੇ, ਸਾਬਕਾ ਐਮਐਲਏ ਤਿੰਨ ਵਾਰੀ ਰਹਿ ਚੁੱਕੇ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਡਿਪਟੀ ਸਪੀਕਰ ਆਫ ਪੰਜਾਬ ਵੀ 'ਦਿਨੇਸ਼ ਸਿੰਘ ਬੱਬੂ' ਜਿਹੜੇ ਨੇ ਉਹ ਰਹਿ ਚੁੱਕੇ ਨੇ ਤੇ ਉਹਨਾਂ ਨੂੰ ਗੁਰਦਾਸਪੁਰ ਹਲਕੇ ਤੋਂ ਜਿਹੜਾ ਹੈ ਉਹ ਟਿਕਟ ਮਿਲੀ ਹੈ ਤੇ ਉਹਨਾਂ ਦਾ ਨਾਮ ਜਿਹੜਾ ਹੈ ਉਹ ਨਿਕਲ ਕੇ ਸਾਹਮਣੇ ਆਇਆ ਹੈ। 2024 ਲੋਕ ਸਭਾ ਚੋਣਾਂ ਦਾ ਵੱਡਾ ਅਪਡੇਟ 7C news ਲੈ ਕੇ ਹਾਜ਼ਰ ਹੋਇਆ ਹੈ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਹਲਕਾ ਸੁਜਾਨਪੁਰ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਭਾਜਪਾ ਦੀ ਟੱਕਰ ਦੇ ਵਿੱਚ ਕੌਣ ਸਾਹਮਣੇ ਆਉਂਦਾ ਹੈ ਤੇ ਕਿਸ ਤਰ੍ਹਾਂ ਨਾਲ 'ਦਿਨੇਸ਼ ਸਿੰਘ ਬੱਬੂ' ਜਿਹੜੇ ਨੇ ਉਹ ਚੋਣਾਂ ਦੇ ਵਿੱਚ ਆਪਣੀ ਪਹਿਚਾਨ ਬਣਾ ਪਾਉਂਦੇ ਨੇ ਜਾਂ ਨਹੀਂ, ਇਹ ਤਾਂ ਦੇਖਣਾ ਹੋਵੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਤਿੰਨ ਵਾਰ ਪਹਿਲਾਂ ਵੀ ਐਮਐਲਏ ਰਹਿ ਚੁੱਕੇ ਨੇ 'ਦਿਨੇਸ਼ ਸਿੰਘ ਬੱਬੂ'।